ਜ਼ਿਲ੍ਹਾ ਬਰਨਾਲਾ ਦੀ ਵਿਜੀਲੈਂਸ ਬਿਊਰੋ ਨੇ ਕੱਲ ਇੱਕ ਤਹਿਸੀਲਦਾਰ ਫੜਿਆ ਹੈ ਤਪਾ ਤਹਿਸੀਲ ਦੇ ਵਿੱਚੋਂ, ਜ਼ਿਲ੍ਹਾ ਬਰਨਾਲਾ। ਉਹਦਾ ਨਾਮ ਹੈ ਜੀ ਸੁਖਚਰਨ ਸਿੰਘ। ਕਰਪਸ਼ਨ ਕੇਸ ਦੇ ਵਿੱਚ ਜਿਹੜਾ ਕਿ ਵੀਹ ਹਜ਼ਾਰ ਰੁਪਈਆ ਨਗਦ ਰੈੱਡ ਹੈਂਡਿੰਗ ਫੜਿਆ ਹੈ। ਕਾਰਨ ਕੀ ਸੀਗਾ ਕਿ ਜਿਹੜਾ ਹੈਗਾ ਅਮਰੀਕ ਸਿੰਘ ਹੈ, ਉਹਨੇ ਦੋ ਕਨਾਲਾਂ ਚਾਰ ਮਰਲਿਆਂ ਦੀ ਜਿਹੜੀ ਰਜਿਸਟਰੀ ਕਰਾਉਣੀ ਸੀ, ਤੇ ਦੋ ਕਨਾਲੇ ਚਾਰ ਮਰਲੇ ਜਿਹੜੀ ਇੱਕ ਬੰਦਾ ਦੂਜੇ ਤੇ ਉਨੀ ਕਰਾ ਸਕਦਾ, ਜੇ ਉਹਨੂੰ ਕਈ ਹਿੱਸਿਆਂ ਵਿੱਚ ਕਰਾਉਂਦਾ, ਚਲੋ ਫੇਰ ਮੰਨਦੇ ਵੀ ਆ ਵੀ ਹੁੰਦੀ ਨਹੀਂ ਭਾਈ ਰਜਿਸਟਰੀ। ਉਹ ਜੈਨੂਇਨ ਰਜਿਸਟਰੀ ਸੀ, ਡੀਐਸਪੀ ਸਾਹਿਬ ਨੇ ਵਾਚੀ ਹੈਗੀ ਵੀ ਇਹ ਓਰੀਜਨਲ ਰਜਿਸਟਰੀ ਆ, ਸਹੀ ਕੰਮ ਸੀ ਉਹਦਾ। ਤੇ ਉਹਨੂੰ ਜਿਹੜਾ ਹੈਗਾ ਕਈ ਦਿਨ ਗੇੜੇ ਲਵਾਉਂਦਾ ਰਿਹਾ ਤੇ ਫਿਰ ਉਹ ਤੋਂ ਵੀਹ ਹਜ਼ਾਰ ਰੁਪਏ ਦੀ ਜਿਹੜੀ ਮੰਗ ਕਰਦਾ ਰਿਹਾ। ਤੇ ਉਹਨੇ ਆਪਣੇ ਦੋਸਤ ਹਰਭਜਨ ਸਿੰਘ ਨੂੰ ਦੱਸਿਆ ਵੀ ਯਾਰ ਮੇਰੇ ਨਾਲ ਆਹ ਗੱਲ ਹੈ, ਜੈਨੂਇਨ ਕੰਮ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਉਹਨਾਂ ਨੇ ਵਿਜੀਲੈਂਸ ਬਿਊਰੋ ਨਾਲ ਗੱਲ ਕਰੀ ਤੇ ਉੱਥੇ ਜਿਹੜੇ ਹੈਗੇ ਸੀ ਡੀਐਸਪੀ ਸਾਹਿਬ ਸਰਦਾਰ ਲਵਪ੍ਰੀਤ ਸਿੰਘ, ਜਿਹੜਾ ਨਵਾਂ ਮੁੰਡਾ ਛੋਟੀ ਉਮਰ ਦਾ ਛੱਬੀ ਸਤਾਈ ਸਾਲ ਦਾ ਹੈ ਤੇ ਉਹ ਇਮਾਨਦਾਰ ਬੰਦਾ ਹੈ। ਇੱਕ ਮੈਂ ਤੁਹਾਨੂੰ ਮਾੜਾ ਜਿਹਾ ਉਹਦੇ ਬਾਰੇ ਦੱਸ ਦਿਆਂ ਕਿ ਉਹਨੂੰ ਦੋ ਵਾਰੀ ਡੀਐਸਪੀ ਸਬ ਡਿਵੀਜ਼ਨ ਦਾ ਲਾਉਣ ਦਾ ਸਰਕਾਰ ਨੇ ਕਹਿਤਾ ਸੀ ਵੀ ਇਹਨੂੰ ਲਾਇਆ ਜਾਵੇ, ਉਹਨੇ ਇਨਕਾਰ ਕਰਤਾ ਸੀ, ਕਿਉਂਕਿ ਉਹ ਕਹਿੰਦਾ ਜੀ ਮੈਂ ਇਹੋ ਜਿਹੇ ਕੰਮ 'ਚ ਨਹੀਂ ਪੈਂਦਾ, ਨਾ ਮੈਂ ਲੈਣਾ ਨਾ ਦੇਣਾ, ਨਾ ਮੈਂ ਪੈਸਿਆਂ 'ਚ ਲਾਵਾਂ। ਦੇਖੋ ਸਬ ਡਿਵੀਜ਼ਨਾਂ ਲੋਕ ਪੈਸੇ ਦੇ ਦੇ ਭਾਲਦੇ ਆ, ਬਾਦਲ ਕਿਆਂ ਵੇਲੇ ਦਸ ਦਸ ਲੱਖ ਰੁਪਈਆ ਦੇ ਕੇ ਲੱਗਦੇ ਰਹੇ ਆ। ਜੇ ਰਿਟਾਇਰ ਹੋ ਗਏ ਜਿਹੜੇ ਡੀਸੀ ਡੀਐਸਪੀ ਸੌਰੀ, ਜਿਹੜੇ ਰਿਟਾਇਰ ਹੋ ਗਏ ਉਹ ਦੱਸ ਦਿਓ ਕਮੈਂਟਾਂ 'ਚ ਵੀ ਹਾਂ ਲੈਂਦੇ ਸੀ ਬਾਦਲ ਕੇ ਪੈਸੇ। ਉਹ ਬੰਦੇ ਨੇ ਲੱਤ ਮਾਰੀ, ਕਹਿੰਦਾ ਮੈਂ ਨਹੀਂ ਲੱਗਦਾ, ਕਿਉਂਕਿ ਉਹ ਨਾਲ ਆਈਪੀਐਸ ਦੀ ਤਿਆਰੀ ਕਰ ਰਿਹਾ ਹੈ। ਇਮਾਨਦਾਰ ਬੰਦਾ, ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਕਹਿਣਾ। ਕਈ ਵਾਰੀ ਮੇਰੇ ਵਰਗੇ ਦਲਾਲ ਹੁੰਦੇ ਉਹਦੇ ਨਾਂ ਤੇ ਪੈਸੇ ਲੈ ਜਾਣ ਕੰਮ ਕਰਾਉਣ ਬਦਲੇ, ਪਰ ਜਿਹੜਾ ਲਵਪ੍ਰੀਤ ਡੀਐਸਪੀ ਹੈ ਉਹ ਇੱਕ ਇਮਾਨਦਾਰ ਸ਼ਖਸ ਹੈ। ਦੂਨੇ ਬੰਨ ਦੂਸਰੇ ਬੰਨੇ ਜਿਹੜਾ ਹੈਗਾ ਕਿ ਉਹਨੇ ਜਦੋਂ ਹਰਭਜਨ ਸਿੰਘ ਨੂੰ ਕਿਹਾ ਤਾਂ ਉਹਨੇ ਵਿਜੀਲੈਂਸ ਨਾਲ ਗੱਲ ਕੀਤੀ, ਡੀਐਸਪੀ ਲਵਪ੍ਰੀਤ ਨਾਲ ਗੱਲ ਕੀਤੀ। ਉਹਨਾਂ ਨੇ ਆਪਦੇ ਜਿਹੜੇ ਹੈਗੇ ਆ ਪਟਿਆਲੇ ਦੇ ਜਿਹੜੇ ਹੈਗੇ ਆ ਰੇਂਜ ਦੇ ਜਗਤਪ੍ਰੀਤ ਜੀ ਵੱਡੇ ਅਫਸਰ ਐਸਐਸਪੀ ਆ ਜਾਂ ਡੀਆਈਜੀ ਆ, ਉਹਨਾਂ ਨਾਲ ਗੱਲ ਕੀਤੀ ਤਾਂ ਉੱਥੋਂ ਟਰੈਪ ਲੱਗਿਆ। ਟਰੈਪ ਲੱਗਣ ਤੋਂ ਬਾਅਦ ਜਿਹੜਾ ਹੈਗਾ ਕੱਲ ਇਹ ਸੁਖਚਰਨ ਸਿੰਘ ਤਹਿਸੀਲਦਾਰ ਤਪਾ, ਉਹਨੂੰ ਰੈੱਡ ਹੈਂਡਿੰਗ ਫੜ ਲਿਆ। ਫੜਨ ਤੋਂ ਬਾਅਦ ਕੀ ਹੈ ਵੀ ਜੋ ਹੁਣ ਆਪਦੀ ਜਿਹੜੀ ਹੈ ਕਾਰਵਾਈ ਉਹ ਵਿਜੀਲੈਂਸ ਕਰ ਰਹੀ ਹੈ। ਹੁਣ ਗੱਲ ਮੈਂ ਤੁਹਾਨੂੰ ਦੱਸ ਦਿਆਂ ਵੀ ਅੱਜ ਜਿਹੜੀ ਗੱਲ ਹੈ ਇਹ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਵੀ ਤਹਿਸੀਲਦਾਰਾਂ ਨੇ ਹੜਤਾਲ ਕਰ ਲਈ। ਕਿਉਂ? ਕਿਉਂਕਿ ਵੀ ਉਹਨੂੰ ਫੜਿਆ ਕਿਉਂ ਹੈ? ਹੁਣ ਭਾਈ ਦੇਖੋ, ਜੇ ਤਾਂ ਕੋਈ ਕੰਪਿਊਟਰ ਫੀਸ ਸੀ ਵੀ ਕਈ ਬੰਦੇ ਹੁੰਦੇ ਆ ਵੀ ਲਿਹਾਜ਼ ਵਾਲੇ ਵੀ ਤਹਿਸੀਲਦਾਰ ਸਾਹਿਬ ਭਰ ਭਰ ਦਿਓ, ਜਾਂ ਕੋਈ ਰਿਸ਼ਟ ਸਟਾਮਾਂ ਦੇ ਪੈਸੇ ਸੀ, ਫਿਰ ਤਾਂ ਮੰਨਣਯੋਗ ਹੈ। ਕੰਪਿਊਟਰ ਫੀਸ ਦੋ ਤਿੰਨ ਹਜ਼ਾਰ ਹੁੰਦੀ, ਉਹ ਪਹਿਲਾਂ ਭਰੀ ਜਾਂਦੀ ਹੈ, ਸਟਾਮ ਲੈ ਕੇ ਆਨਲਾਈਨ ਕੱਢਿਆ ਜਾਂਦਾ ਤੇ ਉਹ ਲਿਖਿਆ ਜਾਂਦਾ, ਠੀਕ ਹੈ ਨਾ। ਤੇ ਉੱਥੇ ਇੱਕ ਤਾਂ ਹੁੰਦਾ ਨਾ ਵੀ ਮੈਨੂੰ ਤਾਂ ਜੀ ਊਂ ਫੜਾਉਂਦਾ ਸੀ, ਕੋਈ ਤੇਰੇ ਕੁੱਟ ਕੇ ਜੇਬ 'ਚ ਨਹੀਂ ਪਾਏ। ਹੁਣ ਤਹਿਸੀਲਦਾਰਾਂ ਨੇ ਹੜਤਾਲ ਕਰ ਲਈ। ਹੜਤਾਲ ਕਰਨ ਤੋਂ ਇਹ ਇਹਦਾ ਮਤਲਬ ਹੜਤਾਲ ਇਹ ਕਰਦੇ ਹੈ ਕਿ ਸਾਡਾ ਇਹ ਅਧਿਕਾਰ ਹੈ ਵੀ ਅਸੀਂ ਪੈਸੇ ਲੈ ਸਕਦੇ, ਇਹਦਾ ਮਤਲਬ ਇਹੀ ਹੈ ਨਾ। ਯਾਰ ਤੁਸੀਂ ਸ਼ਰਮ ਲਾਹ ਰੱਖੀ ਹੈ।
ਲੋਕਾਂ ਤੋਂ ਪੈਸੇ ਮੰਗਦੇ ਹੋ, ਹੁਣ ਹੜਤਾਲ ਕਰਕੇ ਕੀ ਕਰੋਗੇ? ਪੈਸੇ ਮੰਗੇ, ਰਜਿਸਟਰੀ ਤਸਦੀਕ ਕੀਤੀ, ਅਗਲੇ ਨੇ ਫੜਾਤਾ, ਲਾਲ ਰੰਗ ਲੱਗਿਆ, ਉਹਨਾਂ ਨੇ ਹੱਥ ਧਵਾ ਲਏ ਡੀਐਸਪੀ ਸਾਹਿਬ ਨੇ ਔਰ ਟੀਮ ਨੇ, ਤੇ ਇਹ ਇਹ ਚ ਕੀ ਹੈਗਾ? ਇੱਕ ਤਾਂ ਹੁੰਦਾ ਕਿਸੇ ਨੇ ਐਫੀਡੇਵਿਟ ਦਿੱਤਾ ਵੀ ਮੈਥੋਂ ਤਾਂ ਊਂ ਲੈ ਗਿਆ। ਦੋ ਤਰ੍ਹਾਂ ਨਾਲ ਵਿਜੀਲੈਂਸ ਜਿਹੜੀ ਹੈਗੀ ਆ ਕੰਮ ਕਰ ਰਹੀ ਹੈ, ਇੱਕ ਇਨਕੁਆਰੀ ਦੇ ਵਿੱਚ ਵੀ ਸਾਥੋਂ ਜੀ ਇਹ ਪੈਸੇ ਲੈ ਗਿਆ, ਇੱਕ ਹੈਗਾ ਟਰੈਪ, ਤੇ ਤੀਜਾ ਹੁੰਦਾ ਵੀ ਆਮਦਨ ਤੋਂ ਵੱਧ ਜਾਇਦਾਦ ਆ, ਉਹ ਆਪਾਂ ਨੂੰ ਸਬੂਤ ਦੇਣੇ ਪੈਂਦੇ ਆ ਵੀ ਆਹ ਪਲਾਟ ਹੈ ਇਹਦੀ, ਆਹ ਆਹ ਕੁਛ ਹੈ। ਸੋ ਜਿਹੜੀ ਵਿਜੀਲੈਂਸ ਆ ਉਹ ਵਧਾਈ ਦੀ ਪਾਤਰ ਹੈ, ਅਸੀਂ ਉਹਦੀ ਪ੍ਰਾਈਜ਼ ਕਰਦੇ ਆ। ਉਹ ਇਹੋ ਜਿਹੇ ਬੰਦੇ ਆ ਜਿਹੜੇ ਫੜਨੇ ਚਾਹੀਦੇ ਆ ਤੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਤੇ ਹੁਣ ਹੜਤਾਲਾਂ ਕਰਕੇ ਕੀ ਕਰੋਗੇ? ਹੁਣ ਕੱਲ੍ਹ ਅੱਜ ਹੜਤਾਲ ਕਰ ਲਓ ਵੀ ਸਾਨੂੰ ਫੜ ਲਿਆ, ਤੇ ਕੱਲ੍ਹ ਨੂੰ ਹੜਤਾਲ ਕਰ ਲਓ ਵੀ ਸਾਡੀ ਤਨਖਾਹ ਵਧਾ ਦਿਓ, ਤੇ ਪਰਸੋਂ ਹੜਤਾਲ ਕਰ ਲਓ ਵੀ ਤੁਸੀਂ ਸਾਨੂੰ ਪ੍ਰਮੋਸ਼ਨ ਕਰੋ, ਠੀਕ ਹੈ, ਤੇ ਚੌਥੇ ਹੜਤਾਲ ਕਰ ਲਓ ਵੀ ਵਾਰ ਐਤਵਾਰ ਜਾਂ ਸੋਮਵਾਰ ਅਸੀਂ ਤਾਂ ਡਿਊਟੀ ਤੇ ਨਹੀਂ ਆਉਂਦੇ। ਇਹਦਾ ਮਤਲਬ ਤੁਹਾਡਾ ਇੱਕ ਧੰਦਾ ਬਣ ਗਿਆ। ਹੁਣ ਇਹਨਾਂ ਨੇ ਜਿਹੜੀ ਅਧਿਕਾਰ ਇਹ ਹੜਤਾਲ ਕੀਤੀ ਹੈ, ਹੜਤਾਲ ਕੀਤੀ ਹੈ ਵੀ ਇਹਦਾ ਮਤਲਬ ਵੀ ਅਸੀਂ ਪੈਸੇ ਲੈ ਸਕਦੇ ਹਾਂ, ਇਹਦਾ ਮਤਲਬ ਵਿਜੀਲੈਂਸ ਤੇ ਦਬਾਅ ਬਣਾਉਂਦੇ ਤੁਸੀਂ। ਸੋ ਵੀਰੋ ਅੱਗੇ ਆਓ, ਜਿਹੜਾ ਲਵਪ੍ਰੀਤ ਸਿੰਘ ਡੀਐਸਪੀ ਬਰਨਾਲਾ ਹੈ ਵਿਜੀਲੈਂਸ ਦਾ, ਉਹ ਇਮਾਨਦਾਰ ਮੁੰਡਾ ਹੈ, ਛੋਟੀ ਜਿਹੀ ਉਮਰ ਦਾ, ਸਤਾਈ ਅਠਾਈ ਸਾਲ ਦਾ, ਛੱਬੀ ਸਾਲ ਦਾ ਹੋਊਗਾ, ਡਾਇਰੈਕਟ ਭਰਤੀ ਹੋਇਆ ਹੈ, ਅੱਗੇ ਵੀ ਉਹਦਾ ਪ੍ਰੋਸੈਸ ਜਾਰੀ, ਆਈਪੀਐਸ ਦੀ ਤਿਆਰੀ ਕਰਦਾ ਉਹ। ਤੇ ਉਸ ਬੰਦੇ ਨੇ ਸਬ ਡਿਵੀਜ਼ਨਾਂ ਨੂੰ ਲੱਤ ਮਾਰੀ, ਕਹਿੰਦਾ ਮੈਂ ਨਹੀਂ ਲੱਗਦਾ ਸਬ ਡਿਵੀਜ਼ਨਾਂ ਦੇ ਵਿੱਚ ਇੱਕ ਇੱਕ ਮਹੀਨੇ 'ਚ ਬੰਦਾ ਇੱਕ ਇੱਕ ਕਰੋੜ ਰੁਪਈਆ ਕਮਾ ਸਕਦਾ, ਇੰਨੀ ਕਮਾਈ ਹੈ। ਥਾਣਿਆਂ ਦੀ ਇਨਸਪੈਕਸ਼ਨ ਕਰਨ ਜਾ ਵੜੇ ਨਾ ਡੀਐਸਪੀ, ਤੇ ਉੱਥੇ ਐਸਐਚਓ ਨੂੰ ਵੰਗਾਰਾਂ ਪਾ ਦੇ ਤੇ ਉਹ ਉਹ ਵੀ ਲੱਖਾਂ ਰੁਪਈਆ ਇਕੱਠਾ ਕਰ ਲੈਂਦਾ। ਤੇ ਉਹ ਬੰਦਾ ਕਹਿੰਦਾ ਮੈਂ ਨਹੀਂ ਲੱਗਣਾ ਜੀ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਨਾ। ਤੇ ਹੁਣ ਉਹ ਤੇ ਦਬਾਅ ਬਣਾ ਰਹੇ, ਹੜਤਾਲ ਕਰ ਰਹੇ ਹੈ। ਦੂਸਰੀ ਗੱਲ ਹੈ, ਲਵਪ੍ਰੀਤ ਦਾ ਜਿਹੜਾ ਹੈਗਾ ਕੋਈ ਉਸ ਅਮਰੀਕ ਸਿੰਘ ਨਾਲ ਕੋਈ ਰਿਸ਼ਤੇਦਾਰੀ ਨਹੀਂ, ਉਹ ਜਾਤੋਂ ਨਹੀਂ, ਗੋਤੋਂ ਨਹੀਂ, ਪੱਤੋਂ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਉਹਦੇ ਪਿੰਡ ਦਾ ਨਹੀਂ, ਕੋਈ ਜ਼ਮੀਨ ਨਹੀਂ ਸਾਂਝੀ, ਕੋਈ ਰਿਸ਼ਤੇਦਾਰ ਨਹੀਂ। ਤੇ ਦੂਸਰੀ ਗੱਲ ਹੈ ਜਿਹੜੀ ਜਿਹੜਾ ਹੈਗਾ ਕਿ ਤਹਿਸੀਲਦਾਰ ਆ ਜਦੋਂ ਪ੍ਰਮੋਟ ਹੋ ਜਾਂਦੇ ਆ ਪਟਵਾਰੀਆਂ ਤੋਂ, ਕਿਉਂਕਿ ਇਹਨਾਂ ਬੰਦਿਆਂ ਦੇ ਦੋ ਤਿੰਨ ਮਹਿਕਮੇ ਇਹਨਾਂ ਦੇ ਖੂਨ ਦੇ ਵਿੱਚ ਰਚਿਆ ਹੋਇਆ। ਤੇ ਹੁਣ ਤੁਸੀਂ ਹੜਤਾਲਾਂ ਕਰ ਲਓ, ਹੁਣ ਵਿਜੀਲੈਂਸ ਜੇ ਆਪਦੀ ਆਈ ਤੇ ਆ ਗਈ, ਉਹਦੇ ਘਰੇ ਤਲਾਸ਼ੀ ਹੋਊਗੀ, ਜੇ ਦਸ ਬੋਤਲਾਂ ਦਾਰੂ ਦੀਆਂ ਫੜ ਲੀਆਂ ਐਕਸਾਈਜ਼ ਐਕਟ ਦਾ ਪਰਚਾ ਹੋਰ ਹੋਊ, ਜੇ ਘਰੋਂ ਨਗਦੀ ਜਾਂ ਸੋਨਾ ਸੱਪਾ ਫੜ ਲਿਆ ਉਹ ਜੁਰਮ 'ਚ ਵਾਧਾ ਹੋਊ, ਜੇ ਉਹਦੇ ਕੋਲ ਕੋਈ ਅਸਲਾ ਹੋਇਆ ਆਰਮਜ਼ ਐਕਟ ਦਾ ਹੋਰ ਪਰਚਾ ਦਰਜ ਹੋਊ, ਜੇ ਉਹਦੇ ਕੋਲ ਨਾਮੀ ਬੇਨਾਮੀ ਜਾਇਦਾਦ ਹੋਈ ਉਹ ਵਿੱਚ ਐਡ ਹੋਊਗੀ। ਕਿਉਂਕਿ ਇਹ ਜਿਹੜੇ ਹੈਗੀਆਂ ਹੜਤਾਲਾਂ ਕਰਕੇ, ਜਿਹੜੇ ਕਲਮ ਛੋੜ ਹੜਤਾਲ ਆ ਜਾਂ ਫਲਾਨੀ ਹੜਤਾਲ ਆ, ਇਹ ਲੋਕਾਂ ਨੂੰ ਤੇ ਸਰਕਾਰ ਨੂੰ ਗੁੰਮਰਾਹ ਕਰ ਰਹੀ ਹੈ। ਸੋ ਵੀਰੋ, ਕਿਉਂਕਿ ਆਪਾਂ ਸਰਕਾਰ ਚੁਣਦੇ ਆ, ਆਪਾਂ ਕਹਿੰਦੇ ਸੀ ਬਦਲਾਅ ਚਾਹੀਦਾ ਹੈ, ਆਪਾਂ ਕਹਿੰਦੇ ਹੁੰਦੇ ਆ ਵੀ ਇਮਾਨਦਾਰ ਸਰਕਾਰ ਚਾਹੀਦਾ। ਆਪਣੇ ਜਦੋਂ ਆਪਾਂ ਇਹ ਚੀਜ਼ਾਂ ਜਿਤਾ ਦਿੰਦੇ ਹਾਂ, ਆਪਣੇ ਚੋਂ ਫਿਰ ਗੁਰਗੇ ਬਣ ਜਾਂਦੇ ਆ ਮੇਰੇ ਵਰਗੇ। ਉਹ ਫੜਿਆ ਪੰਜਾਹ ਹਜ਼ਾਰ ਤਹਿਸੀਲਦਾਰ ਦੇ ਨਾਂ ਤੇ, ਵੀਹ ਜੇਲ੍ਹ ਚ ਪਾਇਆ, ਦਸ ਕਲਰਕ ਨੂੰ ਦਿੱਤਾ ਤੇ ਵੀਹ ਤਹਿਸੀਲਦਾਰ ਨੂੰ ਦਿੱਤਾ। ਇਹ ਕੰਮ ਚੱਲਦਾ ਜੋਰਾਂ ਤੇ ਚੱਲਦਾ, ਖੂਨ ਦੇ ਵਿੱਚ ਰਚਿਆ ਹੋਇਆ। ਜਿਹੜੇ ਦੱਲੇ ਆ, ਦੱਲਿਆਂ ਨੇ ਦੱਲਪੁਣਾ ਕਰਨਾ ਹੀ ਹੁੰਦਾ। ਇੱਕ ਪੰਜਾਬੀ ਦੀ ਭਾਸ਼ਾ, ਜਿਹੜੇ ਜਿਹੜੇ ਇਹਨਾਂ ਦੇ ਗੁਰਗੇ ਰੱਖੇ ਹੋਏ ਆ। ਦੂਸਰੀ ਗੱਲ ਆ, ਹੁਣ ਜਿਹੜੇ ਹੜਤਾਲਾਂ ਕਰ ਰਹੇ ਨੇ, ਉਹਦੇ ਇਹਦਾ ਮਤਲਬ ਵਿਜੀਲੈਂਸ ਤੇ ਦਬਾਅ ਬਣਾ ਰਹੇ ਆ। ਸੋ ਅਸੀਂ ਇਸ ਮਾਧਿਅਮ ਰਾਹੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਤੂੰ ਚੰਗੇ ਕੰਮ ਕਰ ਰਿਹਾ ਤਾਂ ਤੂੰ ਇਹ ਤਿੰਨ ਸੀਟਾਂ ਜਿਮਨੀ ਚੋਣਾਂ ਲੈ ਗਿਆ। ਲੋਕਾਂ ਨੂੰ ਨੌਕਰੀਆਂ ਦਿੰਦਾ, ਜੋ ਨੌਕਰੀਆਂ ਫ੍ਰੀ ਦਿੰਦਾ, ਪੈਸੇ ਕਿਉਂ ਲੈਂਦੇ? ਇਸੇ ਤਹਿਸੀਲਦਾਰ ਨੂੰ ਡਿਸਮਿਸ ਕਰ ਮਾਨ ਸਾਹਿਬ, ਔਰ ਇਹਦੀ ਥਾਂ ਤੇ ਡਾਇਰੈਕਟ ਭਰਤੀ ਕਰ ਲਾ ਕੋਈ। ਅੱਛਾ, ਦੂਸਰੀ ਗੱਲ, ਡਾਇਰੈਕਟ ਨਹੀਂ ਇਨਡਾਇਰੈਕਟ ਹੈ, ਤਾਂ ਮਤਲਬ ਜੇ ਆਪਾਂ ਪ੍ਰੋਬੇਸ਼ਨ ਪੀਰੀਅਡ ਤੇ ਵੀ ਰੱਖਦੇ ਆ ਬੰਦੇ ਨੂੰ ਤਾਂ ਉਹ ਥੋੜੀ ਸੈਲਰੀ ਦਿੰਦੇ ਆ। ਇਸ ਤਹਿਸੀਲਦਾਰ ਦੇ ਡਿਸਮਿਸ ਕਰਨ ਤੋਂ ਬਾਅਦ ਤੁਸੀਂ ਪੰਜ ਅਫਸਰ ਹੋਰ ਰੱਖ ਸਕਦੇ ਹੋ ਜਿੰਨੀ ਇਹਨੂੰ ਤਨਖਾਹ ਦਿੰਦੇ ਹੋ। ਫਿਰ ਇਹ ਤੇਲ ਵੀ ਇੱਧਰ ਉੱਧਰ ਕਰਦਾ ਹੋਊ, ਗੱਡੀ ਸਰਕਾਰੀ ਨੂੰ ਵੀ ਘੁਮਾਉਂਦਾ ਹੋਊ, ਬੜੇ ਪੁੱਠੇ ਸਿੱਧੇ ਕੰਮ ਕਰਦੇ ਆ। ਸੋ ਵੀਡੀਓ ਇਸ ਕਰਕੇ ਪਾ ਰਹੇ ਹਾਂ ਭਾਈ, ਜਿਹੜਾ ਵਿਜੀਲੈਂਸ ਅਫਸਰ ਹੈਗੇ ਉਹ ਇਮਾਨਦਾਰ ਹੈ, ਇਮਾਨਦਾਰ ਬੰਦਿਆਂ ਦਾ ਸਾਥ ਦੇਣਾ ਚਾਹੀਦਾ। ਸਾਡੇ ਇੱਥੇ ਡੀਐਸਪੀ ਹੈ ਸੰਦੀਪ ਚਹਿਲ ਹੈ ਸੱਦੇ ਵਾਲੇ ਤੋਂ, ਇਮਾਨਦਾਰ ਬੰਦਾ ਉਹ, ਆਪਦੀ ਤਨਖਾਹ ਤੇ ਗੁਜ਼ਾਰਾ ਕਰਨ ਵਾਲਾ ਬੰਦਾ, ਆਪਦੀ ਤਨਖਾਹ ਚੋਂ ਵੀ ਉਹ ਪੁੰਨਦਾਨ ਕਰਦਾ। ਉਹਨਾਂ ਕੋਲੇ ਮਾਨਸਾ ਵੀ ਹੈ ਤੇ ਬਠਿੰਡਾ ਬਠਿੰਡਾ ਵੀ ਹੈ, ਚਾਰ ਜਾਂ ਦੋ ਥਾਈਂ। ਤੇ ਹੁਣ ਕੱਲ ਨੂੰ ਉਹ ਕਹਦੇ ਜੀ ਮੈਨੂੰ ਤਾਂ ਮੇਰੇ ਤਾਂ ਮੱਲੋ ਮੱਲੀ ਜੇਬ ਚੋਂ ਉਹਨੇ ਪੈਸੇ ਪਾਤੇ, ਉਹ ਉਹਦਾ ਉਹਦਾ ਕੀ ਉਹਦੇ ਨਾਲ ਰੌਲਾ ਕੋਈ? ਦਫ਼ਤਰ ਜਾਂਦਾ ਅਗਲਾ, ਜਾ ਕੇ ਦੱਸਦਾ ਵੀ ਸਾਡੇ ਨਾਲ ਸਰ ਐਂ ਧੱਕਾ ਹੁੰਦਾ, ਤਾਂ ਵਿਜੀਲੈਂਸ ਪਕੜ ਲੈਂਦੀ ਹੈ। ਹੁਣ ਬਿਨਾਂ ਮਤਲਬ ਤੋਂ ਕਿਸੇ ਤੇ ਇਲਜ਼ਾਮ ਲਾਉਣੇ, ਜਿਹੜੇ ਬੰਦੇ ਮਾਨ ਸਾਹਿਬ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ, ਜਿਹੜੇ ਅਫਸਰ ਇਹ ਹੜਤਾਲਾਂ ਦੇ ਉੱਤੇ ਬੈਠੇ ਆ, ਇਹਨਾਂ ਨੂੰ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਲੱਗਦੀ ਆ ਜਾਂ ਬਾਰਾਂ ਲੱਗਦੀ ਆ, ਪੁਲਿਸ ਤੇ ਗਿਆਰਾਂ ਲੱਗਦੀ ਆ, ਇਹਨਾਂ ਤੇ ਕਿਹੜੀ ਲੱਗਦੀ ਆ, ਤੇ ਉਹਨੂੰ ਜਿਹੜਾ ਹੈਗਾ ਡਿਸਮਿਸ ਕਰਕੇ ਇਹਨਾਂ ਨੂੰ ਘਰੇ ਤੋਰੋ। ਕਿਉਂਕਿ ਕੈਰੋਂ ਕਹਿੰਦਾ ਰਿਹਾ ਜੇ ਡਿਊਟੀ ਤੇ ਨਾ ਆਏ ਤਾਂ ਮੈਂ ਅੰਦਰ ਤੋਰ ਦੂੰ। ਉਹਨੇ ਬਥੇਰੇ ਡਿਸਮਿਸ ਪਟਵਾਰੀ ਕਰੇ ਸੀ, ਪਟਵਾਰੀ ਹੁਣ ਸਾਥ ਦੇ ਰਿਹਾ ਇਹਦਾ। ਪਟਵਾਰੀਆਂ ਤੋਂ ਪ੍ਰਮੋਟ ਹੁੰਦੇ ਆ, ਕਾਨੂੰਗੋ ਬਣਦੇ ਆ, ਕਾਨੂੰਗੋ ਤੋਂ ਤਹਿਸੀਲਦਾਰ ਬਣਦੇ ਆ, ਨਾਇਬ ਤਹਿਸੀਲਦਾਰ ਬਣਦੇ ਆ, ਫਿਰ ਤਹਿਸੀਲਦਾਰ ਬਣਦੇ ਆ। ਤੇ ਜਿਹੜੇ ਡਾਇਰੈਕਟ ਭਰਤੀ ਹੁੰਦੇ ਆ ਉਹ ਹਾਲੇ ਸਬਰ ਸੰਤੁਸ਼ਟੀ ਵਾਲੇ ਹੁੰਦੇ ਆ। ਸੋ ਹੋ ਸਕਦਾ ਜਿਹੜਾ ਹੈਗਾ ਇਹ ਸੁਖਦਰਸ਼ਨ ਸਿੰਘ ਤਪੇ ਤੋਂ ਫੜਿਆ ਤਹਿਸੀਲਦਾਰ, ਇਹਦੇ ਕੋਲ ਆਮਦਨ ਤੋਂ ਵੱਧ ਜਾਇਦਾਦ ਹੋਵੇ, ਵਿਜੀਲੈਂਸ ਘਬਰਾਵੇ ਨਾ, ਡਰੇ ਨਾ, ਪਬਲਿਕ ਉਹਦੇ ਨਾਲ ਖੜੇ। ਇਹੋ ਜਿਹੀਆਂ ਹੜਤਾਲਾਂ ਹੜਤੂਲਾਂ ਹੁੰਦੀਆਂ ਰਹਿੰਦੀਆਂ। ਸੋ ਇਸ ਕਰਕੇ ਜਿਹੜਾ ਹੈਗਾ ਇਹਨਾਂ ਇਹਦੇ ਤੇ ਜੋ ਬਣਦਾ ਜੁਰਮ, ਤੇ ਜੇ ਆਮਦਨ ਤੋਂ ਵੱਧ ਜਾਇਦਾਦ ਬਣਦੀ ਹੈ, ਘਰ ਵਾਲੀ ਕੋਲੇ ਗਹਿਣੇ ਹੈ, ਘਰ ਵਿੱਚ ਰਸੋਈ ਦਾ ਸਮਾਨ ਹੈ, ਸਾਰਾ ਕੁਝ ਗਿਣਿਆ ਜਾਊਗਾ ਤੇ ਉਹ ਤਨਖਾਹ ਨਾਲ ਜੋੜਿਆ ਜਾਊਗਾ। ਤੇ ਫਿਰ ਉਹਦੇ 'ਚ ਵਿਜੀਲੈਂਸ ਇੱਕ ਸਲੈਬ ਬਣਾਉਂਦੀ ਹੈ ਇੱਕ ਬਟਾ ਤਿੰਨ। ਕੀ ਹੈਗਾ ਵੀ ਦੋ ਹਿੱਸੇ ਆਪਾਂ ਖਰਚ ਸਕਦੇ ਆ, ਇੱਕ ਹਿੱਸਾ ਆਪਾਂ ਸੇਵਿੰਗ ਕਰ ਸਕਦੇ ਆ। ਇਹ ਇਹ ਜਿਹੜੀਆਂ ਹੜਤਾਲਾਂ ਕਰਨ ਵਾਲੇ ਆ ਨਾ, ਜਿਹੜੇ ਇਹਦੇ ਡੱਬੂ, ਉਹ ਮਤਲਬ ਇਹਨੂੰ ਹੋਰ ਮਰਵਾਉਣਗੇ, ਕਿਉਂਕਿ ਨਹੀਂ ਤਾਂ ਇੱਕ ਵੀਹ ਹਜ਼ਾਰ ਦਾ ਪਾਰਟ ਬਣ ਕੇ ਰਹਿ ਜਾਂਦੀ। ਜੇ ਹੁਣ ਇਨਵੈਸਟੀਗੇਸ਼ਨ 'ਚ ਪੈ ਗਏ ਇਹ, ਤਾਂ ਫਿਰ ਇਹ ਨਹੀਂ ਪਤਾ ਕੀ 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 ਜਿਮਣੀਆਂ ਪੈ ਕੇ ਕੀ ਕੀ ਐਡ ਹੋ ਜਾਣਾ। ਸੋ ਵੀਰੋ ਆਓ ਸੜਕਾਂ ਤੇ ਆਓ, ਆਪਾਂ ਇਹੋ ਜਿਹੇ ਜਿਹੜੇ ਲਿਬੜੇ ਹੋਏ ਅਫਸਰ ਹੈ ਉਹਨਾਂ ਨੂੰ ਫੜਾਈ ਆ। ਦੋ ਕਨਾਲਾਂ ਤੇ ਚਾਰ ਮਰਲੇ, ਉਹਨੇ ਦੀ ਤਾਂ ਰਜਿਸਟਰੀ ਨਹੀਂ ਲਿਖੀ ਹੋਣੀ।
ਵੀਹ ਪੰਜਾਹ ਹਜ਼ਾਰ ਦੀ ਤਾਂ ਰਜਿਸਟਰੀ ਹੋਊ ਜਿਹੜੇ ਸਟਾਮ ਆਪਾਂ ਖਰੀਦਦੇ ਆ, ਤੇ ਵੀਹ ਹਜ਼ਾਰ ਹਜ਼ਾਰ ਰੁਪਇਆ ਰਿਸ਼ਵਤ। ਦੇਖੋ ਅੰਧ ਘੋਰ ਫੈਲਿਆ ਹੋਇਆ। ਫਿਰ ਨਾਲੇ ਚੋਰ ਨਾਲੇ ਚਤਰਾਈਆਂ, ਨਾਲੇ ਤਾਂ ਪੈਸੇ ਲੈ ਲਏ ਨੇ, ਹੜਤਾਲਾਂ ਕਰ ਲਈਆਂ। ਕਿਉਂ? ਇਹਦਾ ਮਤਲਬ ਤੁਹਾਡਾ ਮੌਲਿਕ ਅਧਿਕਾਰ ਹੈ, ਇਹਦਾ ਮਤਲਬ ਤੁਸੀਂ ਧੰਦਾ ਕਰਦੇ ਹੋ ਵੀ ਜੇ ਸਾਨੂੰ ਫੜੋਗੇ ਅਸੀਂ ਹੜਤਾਲ ਕਰਾਂਗੇ। ਸ਼ਰਮ ਲਾਹ ਰੱਖੀ ਇਹਨਾਂ ਲੋਕਾਂ ਨੇ, ਤੇ ਇਹਨਾਂ ਦੇ ਖਿਲਾਫ ਹੈ ਜਿਹੜਾ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ। ਸੋ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਿਜੀਲੈਂਸ ਦੀ ਜਿਹੜੀ ਹੈ ਮਦਦ ਕਰੋ। ਧੰਨਵਾਦ।